ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ, ਗੁਰਮਤਿ ਵੰਜੈ। ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ, ਗੁਰਮਤਿ ਵੰਜੈ।
ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ, ਗੁਰਮਤਿ ਵੰਜੈ। ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ, ਗੁਰਮਤਿ ਵੰਜੈ।
ਉਹ ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ, ਗੁਰਮਤਿ ਵੰਜੈ।
ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ, ਗੁਰਮਤਿ ਵੰਜੈ।
ਜਿਨ੍ਹਾਂ ਦੇ ਸੰਦੜਿਆਂ ਦੀ ਗੁਰਮਤਿ ਵੰਜੈ,
ਗੁਰਮਤਿ ਵੰਜੈ। ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ।
ਓ ਮਿੱਤਰ ਅਸਾਡੜੇ ਸੇਈ,
ਮਿੱਤਰ ਅਸਾਡੜੇ ਸੇਈ,
ਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ।
ਹਉ ਢੂੰਢੇਂਦੀ ਜਗ ਸਬਾਇਆ, ਢੂੰਢੇਂਦੀ ਜਗ ਸਬਾਇਆ।
ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ। ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ।
ਢੂੰਢੇਂਦੀ ਜਗ ਸਬਾਇਆ, ਢੂੰਢੇਂਦੀ ਜਗ ਸਬਾਇਆ।
ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ। ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ।
ਹਉ ਢੂੰਢੇਂਦੀ ਜਗ ਸਬਾਇਆ। ਜਨ ਨਾਨਕ ਵਿਰਲੇ ਕੇਈ। ਸਾਧੂ ਸੰਗ ਸਖਾਇਓ ਨਾਮ ਸਰਬ ਮਨੋਰਥ
ਪੂਰਨ ਕੋ।
ਜਪ ਜਪ ਜੀਵਾ ਕਾਰਜ ਪਾਣੀ। ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ।
ਚਾਨਣਿਆ।
ਲਾਲਚ ਵੇ ਹਰ ਭਰੇ ਭੰਡਾਰ, ਟੋਟ ਨ ਆਵੈ।
ਨਿਰੰਕਾਰ। ਲਾਲ ਜਿਵੇ ਹਰ ਭਰੇ ਭੰਡਾਰ, ਤੋਟ
ਓਟ ਨ ਆਵੇ ਜਗ ਨਿਰੰਕਾਰ।
ਅੰਮ੍ਰਿਤ ਸ਼ਬਦ, ਅੰਮ੍ਰਿਤ ਸ਼ਬਦ ਪੀਵੈ ਜਨ ਕੋਏ, ਨਾਨਕ ਤਾ ਕੀ ਪਰਮ ਗਤ ਹੋਏ। ਆਉਂਦੇ ਨੇ ਸਭ ਪਰਉਪਕਾਰ, ਆਉਂਦੇ ਨੇ ਜਨ ਪਰਉਪਕਾਰ।
ਆਉਂਦੇ ਨੇ ਸਭ ਪਰਉਪਕਾਰੀ।
ਸਾਰੀ ਸੰਗਤ ਅਸੀਸ ਬਖਸ਼ੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਰੇ ਹੀ ਆਪਾਂ ਬਾਬਾ ਨੈਣਾ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਾਰੇ ਆਪਾਂ ਜੁੜ ਬੈਠੇ ਹਾਂ, ਜਿਨ੍ਹਾਂ ਦੀ ਮਹਿਮਾ ਸਤਿਗੁਰਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਅੰਦਰ ਗੁਰੂ ਸਾਹਿਬਾਨਾਂ ਨੇ, ਗੁਰਸਿੱਖਾਂ ਨੇ ਕੀਤੀ, ਜਿੱਥੇ ਅਕਾਲ ਪੁਰਖ ਦੇ ਨਾਲ ਮਿਲਾਪ ਦਾ ਰਸਤਾ ਦੱਸਿਆ ਹੈ, ਉਥੇ ਸੰਤ ਜਨਾਂ ਦੀ, ਸਾਧੂ ਜਨਾਂ ਦੀ ਨਿਸ਼ਾਨੀ ਦੱਸਦਿਆਂ ਹੋਇਆਂ ਤੇ ਸਾਨੂੰ ਸਮਝਾਇਆ, ਜੇ ਤੁਸੀਂ ਉਹਨਾਂ ਨਾਲ ਮਿਲਾਪ ਕਰਨਾ ਚਾਹੁੰਦੇ ਹੋ ਪ੍ਰਮਾਤਮਾ ਦੇ ਨਾਲ, ਸੱਚ ਦੇ ਨਾਲ, ਨਿਰੰਕਾਰ ਦੇ ਨਾਲ, ਤੇ ਗੁਰਬਾਣੀ ਰਾਹੀਂ ਆਪਾਂ ਨੂੰ ਸਮਝਾਇਆ ਕਿ ਇਹ ਸਾਰਾ ਹੀ ਭੇਦ, ਇਹ ਸਾਰਾ ਹੀ ਗਿਆਨ ਸੰਤ ਜਨ ਬਖਸ਼ਿਸ਼ ਕਰਦੇ ਨੇ, ਮਹਾਂਪੁਰਖ ਬਖਸ਼ਿਸ਼ ਕਰਦੇ ਨੇ। ਕਿਉਂਕਿ ਬਾਣੀ ਮਹਾਰਾਜ ਕਹਿੰਦੇ ਜਿਹੜੇ ਮਨ ਤ੍ਰੈ ਗੁਣਾਂ ਵਿੱਚ ਸੁੱਤੇ ਨੇ, ਮਾਇਆ ਦੇ ਵਿੱਚ ਸੁੱਤੇ ਨੇ, ਉਹ ਇਸ ਗੁਰਬਾਣੀ ਨੂੰ ਵਿਚਾਰ ਨਹੀਂ ਸਕਦੇ। ਗੁਰਬਾਣੀ ਪਾਤਸ਼ਾਹ ਕਹਿੰਦੇ ਚੌਥੇ ਪਰ ਦੀ ਏ, ਤ੍ਰੈ ਗੁਣਾਂ ਤੋਂ ਉੱਤੇ ਦੀ। ਤੇ ਜਿਹੜੇ ਸੰਤ ਹੁੰਦੇ ਨੇ, ਸਾਧੂ ਹੁੰਦੇ ਨੇ, ਮਹਾਪੁਰਖ ਦਾ ਸੰਗ ਕਰਨ ਕਰਕੇ ਪਾਤਸ਼ਾਹ ਕਹਿੰਦੇ ਇਹਦੇ ਬੇੜੀਆਂ ਗਲ ਵਿੱਚ ਪਈਆਂ, ਪੈਰਾਂ ਵਿੱਚ ਪਈਆਂ। ਮਹਾਰਾਜ ਕਹਿੰਦੇ ਉਹ ਤੋੜਨ ਦਾ ਢੰਗ ਤਰੀਕਾ ਪਾਤਸ਼ਾਹ ਕਹਿੰਦੇ ਨਹੀਂ ਆ ਰਿਹਾ। ਇਸ ਕਰਕੇ ਆਓ ਸਾਰੇ ਹੀ ਆਪਾਂ ਜੋ ਮਹਾਰਾਜ ਨੇ ਆਪਣੇ ਤੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ ਹੈ, ਆਪਾਂ ਨੂੰ ਇਹ ਲਾਹੇ ਲੈਣ ਲਈ ਸਮੇਂ ਬਖਸ਼ਿਸ਼ ਕੀਤੇ ਨੇ, ਜਿੱਥੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਤਿਗੁਰਾਂ ਦੀ ਗੁਰਬਾਣੀ ਦਾ ਹਰਜਸ ਕੀਰਤਨ ਗਾਇਨ ਕਰਨਾ, ਗੁਰਬਾਣੀ ਵੀ ਗਾਇਨ ਕਰਨੀ ਹੈ ਤੇ ਨਾਲ ਨਾਲ ਸਾਰਿਆਂ ਸ਼ਬਦ ਦਾ ਅਭਿਆਸ ਵੀ ਕਰਨਾ। ਉਹ ਤਰੀਕਾ ਆਪਾਂ ਇੱਕ ਵਾਰੀ ਸਿੱਖ ਲਈਏ, ਕਿਉਂਕਿ ਜਦੋਂ ਨਾਮ ਜਪਣ ਦੀ ਗੱਲ ਆਉਂਦੀ ਹੈ ਤੇ ਜੀਵ ਕਹਿ ਦਿੰਦੇ ਆ ਜੀ ਆਪਣੀ ਸਿਆਣਪ ਦੁਆਰਾ ਸਾਡਾ ਮਨ ਇੰਨਾ ਸਿਆਣਾ ਹੋ ਜਾਂਦਾ ਹੈ। ਫਿਰ ਇੰਨੀ ਗੱਲ ਆਪਾਂ ਕਹਿ ਦਿੰਦੇ ਆ ਜੀ ਜਦੋਂ ਭੁੱਖ ਲੱਗੀ ਹੋਵੇ ਤੇ ਭੋਜਨ ਛਕਣ ਲੱਗੀ ਕਿਹੜੀ ਜੁਗਤੀ ਅਪਣਾਵਾਂਗੇ, ਜੇ ਪਿਆਸ ਲੱਗੀ ਹੋਵੇ ਤੇ ਭੋਜਨ ਛਕਣ ਲੱਗਿਆ ਜਾਂ ਜਲ ਛਕਣ ਲੱਗਿਆ ਕਿਹੜੀ ਜੁਗਤੀ ਅਪਣਾਵਾਂਗੇ। ਲੇਕਿਨ ਦ੍ਰਿਸ਼ਟਮਾਨ ਦੇ ਵਿੱਚ ਆਪਾਂ ਦੇਖੀਏ ਜਿੰਨੇ ਜਿੰਨੇ ਵੀ ਆਪਣੀ ਉਮਰ ਹੋ ਗਈ, ਜੇ ਅਸੀਂ ਦ੍ਰਿਸ਼ਟਮਾਨ ਦਾ ਕਾਰਜ ਕੋਈ ਵੀ ਕੰਮ ਕਰਦੇ ਹਾਂ, ਉਹ ਆਪਾਂ ਜੇ ਬਿਨਾਂ ਜੁਗਤੀ ਤੋਂ ਕਰਦੇ ਹਾਂ ਤੇ ਸਿਰੇ ਨਹੀਂ ਚੜ੍ਹਦਾ, ਆਪਣਾ ਨੁਕਸਾਨ ਹੁੰਦਾ। ਤੇ ਜੇ ਉਹੀ ਕੰਮ ਆਪਾਂ ਜੁਗਤੀ ਤਰੀਕੀ ਵਿਧੀ ਤਰੀਕੇ ਨਾਲ ਕਰਦੇ ਹਾਂ, ਵਿਧੀ ਨਾਲ ਕਰਦੇ ਹਾਂ, ਤੇ ਆਪਾਂ ਵੀ ਛੇਤੀ ਹੋ ਜਾਂਦਾ। ਜੇ ਸੰਸਾਰ ਦਾ ਕੋਈ ਵੀ ਕਾਰਜ ਬਿਨਾਂ ਜੁਗਤੀ ਤੋਂ ਸਿਰੇ ਨਹੀਂ ਚੜ੍ਹਦਾ ਤੇ ਗੁਰਮੁਖੋ ਕਿਵੇਂ ਅਸੀਂ ਅਕਾਲ ਪੁਰਖ ਨੂੰ ਬਿਨਾਂ ਜੁਗਤੀ ਤੋਂ ਮਿਲ ਲਾਂਗੇ? ਇੱਥੇ ਤੇ ਗੁਰੂ ਨਾਨਕ ਦੇ ਘਰ ਨੇ ਆਪਾਂ ਨੂੰ ਸਮਝਾਇਆ, ਸੱਚ ਤਾਂ ਪਰ ਜਾਣੀਏ ਜਾਂ ਸਿੱਖ ਸੱਚੀ ਲੈ ਸਿੱਖਿਆ ਵੀ ਲੈਣੀ ਪੈਣੀ ਹੈ। ਫਿਰ ਆਪਾਂ ਨੂੰ ਸਮਝਾਇਆ, ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣ ਜੀਉ। ਮਹਾਰਾਜ ਜੀ ਕਹਿੰਦੇ
ਵਾਹਿਗੁਰੂ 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 ਵਾਹਿਗੁਰੂ। ਜਨਮ ਮਰਨ ਦੁਹ ਸੰਤ ਜਨਾ ਕਾ ਸ਼ੋਰਾ।
ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਏ ਨਿਹਾਲ, ਤਬ ਹੋਏ ਨਿਹਾਲ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਏ ਨਿਹਾਲ, ਤਬ ਹੋਏ ਨਿਹਾਲ। ਰਾਜ ਮਿਲਖ ਸਿਕਦਾਰੀਆਂ, ਅਗਨੀ ਮਹਿ ਜਾਲ, ਅਗਨੀ ਮਹਿ ਜਾਲ। ਤਿਸ ਚਰਨੀ ਲਾਗ, ਤਿਸ ਚਰਨੀ ਲਾਗ, ਸੰਤ ਜਨਾ ਕਾ ਸ਼ੋਹਰਾ, ਸੰਤ ਜਨਾ ਕਾ ਸ਼ੋਹਰਾ। ਤਿਸ ਚਰਨੀ ਲਾਗ, ਤਿਸ ਚਰਨੀ ਲਾਗ, ਸੰਤ ਜਨਾ ਕਾ।